ਦੋਸਤੋ, ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਵੀਡੀਓ ਵਿੱਚ ਤੁਸੀਂ ਇੱਕ ਭੈਣ ਨੂੰ ਦੇਖੋ ਜਿਸ ਦੀ ਉਮਰ ਕਿ ਸਤਾਰਾਂ ਸਾਲ ਹੈ ਅਤੇ ਇਹ ਭੈਣ ਆਪਣੀ ਘਰ ਦੀ ਮਜਬੂਰੀ ਕਰਕੇ ਅੰਮ੍ਰਿਤਸਰ ਪੁਲ ਦੇ ਥੱਲੇ ਇੱਕ ਚਾਹ ਬਣਾਉਣ ਦਾ ਕੰਮ ਕਰਦੀ ਹੈ। ਅਤੇ ਹੁਣ ਇੱਕ ਆਹ ਵੀਡੀਓ ਬੜੀ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖੋ ਕਿ ਭਾਈ ਮਨਦੀਪ ਸਿੰਘ ਮੰਨਾ ਜੀ ਦੇ ਵੱਲੋਂ ਇਸ ਭੈਣ ਨੂੰ ਆਪਣੇ ਘਰ ਦੀਆਂ ਲੋੜਾਂ ਪੂਰੀਆਂ ਕਰਨ ਦੇ ਲਈ ਇੱਕ ਲੱਖ ਰੁਪਏ ਕੈਸ਼ ਦਿੱਤਾ, ਕਿਉਂਕਿ ਇਸ ਸਮਾਜ ਦੇ ਵਿੱਚ ਬਹੁਤ ਘੱਟ ਲੋਕ ਹੁੰਦੇ ਨੇ ਜੋ ਦੂਸਰੇ ਦੇ ਹਾਲਾਤਾਂ ਨੂੰ ਦੇਖ ਕੇ ਉਹਨਾਂ ਦੀ ਮਦਦ ਕਰਦੇ ਨੇ। ਅਤੇ ਕੁਝ ਦਿਨ ਪਹਿਲਾਂ ਇੱਕ ਭੈਣ ਦੀ ਇੰਟਰਵਿਊ ਸਾਹਮਣੇ ਆਈ ਸੀ, ਜਿਸ ਦੇ ਵਿੱਚ ਭੈਣ ਨੇ ਦੱਸਿਆ ਸੀ ਕਿ ਮੇਰੇ ਭਰਾ ਅਤੇ ਮੈਨੂੰ ਚਾਹ ਬਣਾਉਣ ਵਾਲੇ ਕਹਿ ਕੇ ਤਾਨਾ ਮਾਰਦੇ ਨੇ, ਜੋ ਵੱਡੇ ਘਰਾਂ ਦੇ ਬੱਚੇ ਸਾਡੇ ਨਾਲ ਪੜ੍ਹਦੇ ਨੇ। ਅਤੇ ਭਾਈ ਮਨਦੀਪ ਸਿੰਘ ਮੰਨਾ ਜੀ ਨੂੰ ਦਿਲ ਤੋਂ ਸਲੂਟ ਹੈ। ਤੁਸੀਂ ਵੀਡੀਓ ਦੇਖੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰਿਓ। ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੋਏ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।